ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਵਰਿੰਦਰ ਕੌਰ ਵਲੋਗਸ ਦੇ ਵਿੱਚ। ਆਸ਼ਾ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਭੈਣ ਭਰਾ ਜਿਹੜੇ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ ਸੂਜੀ, ਆਟੇ ਤੇ ਸੁੰਢ ਦਾ ਕੜਾਹ, ਜੋ ਕਿ ਸਰਦੀਆਂ ਦੇ ਵਿੱਚ ਬਹੁਤ ਹੀ ਜ਼ੁਕਾਮ ਲਈ ਫਾਇਦੇਮੰਦ ਹੁੰਦਾ ਹੈ। ਤੇ ਗੁੜੀਆ ਦੋ ਤਿੰਨ ਦਿਨ ਤੋਂ ਠੀਕ ਨਹੀਂ ਸੀ, ਉਹਨੂੰ ਖਾਂਸੀ ਜ਼ੁਕਾਮ ਲੱਗਾ ਸੀ ਤੇ ਫਿਰ ਮੈਂ ਮੰਮੀ ਨੇ ਮੈਨੂੰ ਕਿਹਾ ਕਿ ਉਹਨੂੰ ਬਣਾ ਕੇ ਦੇ ਤੇ ਥੋੜ੍ਹਾ ਉਹਦੀ ਬਲਗਮ ਵਗੈਰਾ ਜਿੱਦਾਂ ਹੁੰਦੀ ਹੈ ਨਾ, ਉਹ ਥੋੜ੍ਹੀ ਘੱਟ ਜਾਂਦੀ ਹੈ ਫਿਰ ਖਾਂਸੀ ਵਗੈਰਾ ਆਉਣ ਤੋਂ। ਤੇ ਇਹਦੇ ਵਿੱਚ ਤੁਸੀਂ ਖਸਖਾਸ ਵਗੈਰਾ ਸਭ ਕੁਛ ਪਾ ਸਕਦੇ ਹੋ। ਆਪਣੇ ਕੋਲ ਜਿਹੜਾ ਵੀ ਸਮਾਨ ਸੀ, ਮਟੀਰੀਅਲ ਸੀ ਪਾਉਣ ਵਾਲਾ, ਆਪਾਂ ਸਿਰਫ ਉਹੀ ਪਾਇਆ ਹੈ, ਖਸਖਾਸ ਹੈ ਨਹੀਂ ਸੀਗੀ। ਤੇ ਮੈਂ ਇਹਦੇ ਭੁੰਨ ਲਿੱਤੀ ਸੀਗੀ ਸੂਜੀ। ਸੂਜੀ ਤੋਂ ਬਾਅਦ ਆਪਾਂ ਇੱਧਰ ਆਟਾ ਭੁੰਨ ਲਿਆ ਸੀਗਾ ਸੂਜੀ ਦੇ ਵਿੱਚ ਪਾ ਕੇ। ਪਹਿਲਾਂ ਸੂਜੀ ਨੂੰ ਆਪਾਂ ਲਾਲ ਕਰ ਲਿਆ ਸੀਗਾ ਥੋੜ੍ਹਾ ਜਿਹਾ ਤੇ ਫਿਰ ਆਟਾ ਪਾ ਲਿਆ ਸੀ ਇਹਦੇ ਵਿੱਚ। ਤੇ ਇੱਧਰ ਮੈਂ ਇੱਕ ਗਲਾਸੀ ਪਾਣੀ ਦੀ ਲੈ ਕੇ ਤੇ ਵਿੱਚ ਆਪਾਂ ਦੁੱਧ, ਸੋਰੀ, ਗੁੜ ਦੀ ਚਾਸ਼ਣੀ ਜਿਹੀ ਬਣਾਈ ਸੀਗੀ ਤੇ ਫਿਰ ਆਪਾਂ ਵਿੱਚ ਪਾ ਦਿੱਤਾ ਸੀ ਦੁੱਧ ਤੇ ਥੋੜ੍ਹੀ ਜਿਹੀ ਬੂਰਾ ਖੰਡ ਪਾ ਦਿੱਤੀ ਸੀਗੀ। ਤੇ ਇੱਧਰ ਆਪਣਾ ਆਟਾ ਭੁੱਜ ਕੇ ਤਿਆਰ ਹੋ ਰਿਹਾ ਸੀ ਤੇ ਬਦਾਮ ਲੈ ਲਏ ਸੀ ਮੈਂ। ਬਦਾਮ ਜੋ ਕਿ ਬਹੁਤ ਹੀ ਫਾਇਦੇਮੰਦ ਰਹਿੰਦੇ ਨੇ, ਆਪਣੇ ਛਿੱਕਾਂ ਆਉਂਦੀਆਂ ਨੇ ਉਹਦੇ ਵਾਸਤੇ, ਸਿਰ ਦਰਦ ਹੋਵੇ ਉਹਦੇ ਲਈ, ਬੱਚਿਆਂ ਲਈ ਵੀ ਬਦਾਮ ਬਹੁਤ ਹੀ ਲਾਭਦਾਇਕ ਨੇ। ਤੇ ਗਰਮੀਆਂ ਵਿੱਚ ਆਪਾਂ ਬਦਾਮ ਭਿਗੋ ਕੇ ਬੱਚੇ ਨੂੰ ਫਿਰ ਦਿੰਦੇ ਛਿਲਕਾ ਉਤਾਰ ਕੇ, ਤੇ ਸਰਦੀਆਂ 'ਚ ਐਵੇਂ ਵੀ ਖਾ ਸਕਦੇ ਹੋ ਤੁਸੀਂ। ਤੇ ਇੱਧਰ ਮੈਂ ਆਟਾ ਆਪਣਾ ਭੁੱਜ ਗਿਆ ਸੀ ਸੂਜੀ ਤੇ ਦੁੱਧ ਆਪਾਂ ਕਾੜ ਕੇ ਵਿੱਚੇ ਗੁੜ ਕਾੜਿਆ, ਵਿੱਚੇ ਹੀ ਆਪਾਂ ਬੂਰਾ ਖੰਡ ਪਾ ਕੇ ਤੇ ਮੈਂ ਪਾ ਦਿੱਤਾ ਸੀਗਾ ਆਟੇ ਦੇ ਵਿੱਚ। ਤੇ ਸੂਜੀ ਨਾਲ ਥੋੜ੍ਹਾ ਟੇਸਟ ਵਧੀਆ ਆ ਜਾਂਦਾ, ਇਸ ਕਰਕੇ ਥੋੜ੍ਹੀ ਜਿਹੀ ਸੂਜੀ ਪਾਈ ਸੀਗੀ। ਵੈਸੇ ਤੇ ਵੇਸਣ ਦਾ ਬਣਾ ਕੇ ਦੇਣਾ ਚਾਹੀਦਾ ਹੈ ਕਹਿੰਦੇ, ਪਰ ਵੇਸਣ ਤੋਂ ਆਪਣੇ ਕੋਲ ਹੈ ਨਹੀਂ ਸੀਗਾ, ਖਤਮ ਹੋਇਆ ਸੀਗਾ ਸੌਦੇ ਦੇ ਵਿੱਚ। ਤੇ ਫਿਰ ਮੈਂ ਆਟੇ ਤੇ ਸੂਜੀ ਦਾ ਹੀ ਬਣਾ ਦਿੱਤਾ। ਦੇਖੋ ਕਿੰਨਾ ਸੋਹਣਾ ਸੋਫਟ ਜਿਹਾ ਬਣਿਆ ਏ। ਦੇਸੀ ਘਿਓ ਪਾਇਆ ਸੀਗਾ ਤੇ ਬਦਾਮ ਪਾਏ ਸੀਗੇ, ਨਾਲ ਸੂਜੀ ਤੇ ਥੋੜ੍ਹੀ ਜਿਹੀ ਮੈਂ ਸੁੰਢ ਪਾਈ ਸੀਗੀ। ਤੇ ਹੁਣ ਇਹ ਆਪਣਾ ਕੜਾਹ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਆਪਣੇ ਘਰ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਜ਼ੁਕਾਮ ਖਾਂਸੀ ਤੋਂ ਬਚਾਉਣ ਵਾਸਤੇ ਇਹ ਚੀਜ਼ਾਂ, ਜਿੱਦਾਂ ਘਰੇਲੂ ਨੁਸਖੇ ਹੁੰਦੇ ਨੇ ਆਪਣੇ ਪੁਰਾਣੇ, ਬੀਬੀਆਂ ਦੱਸਦੀਆਂ ਹੁੰਦੀਆਂ ਸੀ, ਮਾਤਾਵਾਂ, ਇਹ ਚੀਜ਼ਾਂ ਜ਼ਰੂਰ ਬਣਾ ਕੇ ਦੇਣੀਆਂ ਚਾਹੀਦੀਆਂ ਨੇ। ਖਸਖਾਸ ਨੂੰ ਆਪਾਂ ਰਾਤ ਨੂੰ ਦੁੱਧ 'ਚ ਭੇ ਕੇ ਵੀ ਦੇ ਸਕਦੇ ਹਾਂ। ਤੇ ਪਲੀਜ਼ ਇਹ ਛੋਟਾ ਜਿਹਾ ਵਲੋਗ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਤੁਹਾਨੂੰ ਮੇਰੀ ਟਿਪਸ ਵਧੀਆ ਲੱਗੇ ਨੇ ਤੇ ਪਲੀਜ਼ ਮੇਰੇ ਵਲੋਗ ਨੂੰ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਜ਼ਰੂਰ ਪਿਆਰ ਦਿਓ। ਤੇ ਅੱਗੇ ਆਪਾਂ ਮਿਲਦੇ ਹਾਂ ਜੀ ਨਵੀਂ ਕਿਸੇ ਵੀਡੀਓ ਦੇ ਨਾਲ। ਇਹ ਸੀ ਆਪਣਾ ਇੱਕ ਛੋਟਾ ਜਿਹਾ ਵਲੋਗ। ਧੰਨਵਾਦ ਜੀ ਸਾਰਿਆਂ ਦਾ। Thank you.